Happy birthday to you.
ਹਾਂ, ਹਾਂ।
ਕੇਕ ਕੂਕ ਕਿੰਨੇ ਵਜੇ ਕੱਟਣਾ ਹੈ?
ਫਿਰ ਇੰਨਾ ਸੌਂ ਲਵਾਂ ਤੂੰ, ਹੈਂ? ਵੀ ਇੰਨਾ ਸੌਂ ਜਾਵਾਂ, ਹੈਂ? ਜਾਣ ਲੱਗੀ ਕਹਿੰਦੀ ਕੱਢ ਕੇ ਸਮੋਸਾ ਲੈ ਚੱਲ। ਅਜੇ ਸਮੋਸਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ, ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਵੀਰ, ਭੈਣ, ਭਰਾ, ਬੱਚੇ, ਬਜ਼ੁਰਗ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਲਓ ਜੀ, ਲੱਗੇ ਬਲੌਗ ਸ਼ੁਰੂ ਕਰਨ। ਹੁਣ ਆਪਣੇ ਬਲੌਗ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਜੀ ਤੇ ਨਾਲੇ ਫੁੱਲ ਵਾਚ ਕਰਿਓ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਬਾਕੀ ਘੰਟੀ ਵਾਲਾ ਬਟਨ ਵੀ ਪ੍ਰੈਸ ਕਰ ਲਿਆ ਕਰੋ, ਕਿਉਂਕਿ ਜਦੋਂ ਵੀ ਸਾਡਾ ਬਲੌਗ ਆਵੇ ਤੇ ਤੁਹਾਡੇ ਕੋਲ ਨੋਟੀਫਿਕੇਸ਼ਨ ਜਦੀ ਆ ਜਾਵੇ। ਲਓ ਜੀ, ਹੁਣ ਪਹੁੰਚੇ ਵੇ ਅੱਜ ਅਸੀਂ ਤਿੰਬਰਪੁਰਾ। ਤੁਹਾਨੂੰ ਪਤਾ ਜੀ, ਪਿਛਲੇ ਬਲੌਗ 'ਚ ਤੁਸੀਂ ਦੇਖ ਚੁੱਕੇ ਆ ਵੀ ਅਸੀਂ ਤਿੰਬਰਪੁਰੇ ਪਹੁੰਚੇ ਤੇ ਜੀ, ਵੀ ਉੱਥੇ ਚਾਚੇ ਦੀ ਬੜੀ ਗੁੜੀਆ ਵਿਆਹੀ ਹੋਈ ਹੈ ਤਿੰਬਰਪੁਰਾ, ਤੇ ਅਸੀਂ ਉੱਥੇ ਆਏ ਵੇ ਹਾਂ, ਤੁਹਾਡੇ ਸਾਹਮਣੇ ਹੀ ਹੁਣ ਘਰੇ ਆਏ ਵੇ ਹਾਂ। ਤੇ ਪਿਛਲੇ ਬਲੌਗ 'ਚ ਵੀ ਤੁਹਾਨੂੰ ਮਿਲਾ ਤਿਆ, ਤੇ ਹੁਣ ਲਓ ਜੀ, ਤੁਹਾਨੂੰ ਕਾਰਨ ਵੀ ਦੱਸਿਆ ਤਾਂ ਵੀ ਗੁੜੀਆ ਦਾ, ਛੋਟੀ ਜਿਹੀ ਗੁੜੀਆ ਦਾ ਬਰਥਡੇ ਹੈ। ਉਹ ਅੱਜ ਹੁਣ ਸਾਨੂੰ ਬੁਲਾਇਆ ਤਾਂ ਗੈਲ ਪ੍ਰਿੰਸ ਆਇਆ ਵਾ, ਪ੍ਰਿੰਸ ਨੇ ਇੱਦਾਂ ਆਉਣਾ ਨਹੀਂ ਤਾਂ ਉਹਨੂੰ ਵੀ ਮਿਲਾਨੇ ਤੁਹਾਨੂੰ। ਵੀ ਹੁਣ ਲੱਗੇ ਜੀ ਕੇਕ ਕੱਟਣ, ਹੁਣ ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਪਹਿਲਾਂ ਤਾਂ ਮਿਲੋ ਜੀ ਮਨਜੀਤ ਨੂੰ। ਹਾਂਜੀ ਮਹਾਰਾਣੀ ਬੀਬਾ ਭੱਠਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੋਈ ਗੱਲ ਨਹੀਂ, ਜਣੋ ਐਂ ਉਲਟ ਹੋ ਗਿਆ ਦਾ ਕੰਮ ਜੀ। ਆਪਣੇ ਸਬਸਕ੍ਰਾਈਬਰਾਂ ਨੂੰ ਤਾਂ ਪਤਾ ਹੀ ਭੈਣਾਂ ਨੂੰ ਵੀ ਮਹਾਰਾਣੀ ਤਾਂ ਗੁਜਰਾਤ ਵਾਲੀ ਆ, ਆਪਾਂ ਬੀਬੀ ਭੱਠਲ ਦੀ, ਬੀਬਾ ਭੱਠਲ ਜੀ। ਲਓ ਜੀ, ਐਨ ਤਿਆਰੀਆਂ ਪੂਰੀਆਂ ਚੱਲੀ ਵੀਆਂ ਜੀ।
ਤੁਸੀਂ ਕਿਹੜੇ, ਪ੍ਰਿੰਸ ਕਿਹੜੇ ਹੋਵੋਗੇ ਜੇ ਮੈਂ ਬੀਬੀ ਭੱਠਲ ਹੈ? ਹੈਂ?
ਇਹ ਤਾਂ ਹੁਣ ਬਾਈ ਕੋਈ ਪਤਾ ਨਹੀਂ, ਮੈਨੂੰ ਤਾਂ ਪਤਾ ਨਹੀਂ ਭਾਈ। ਦੇਖੋ, ਮੈਂ ਤਾਂ ਨਾਂ ਰੱਖਿਆ, ਮੈਂ ਤਾਂ ਰੱਖਿਆ ਵਾ, ਹੁਣ ਤੁਸੀਂ ਆਪਣਾ ਸੋਚੋ, ਮੈਨੂੰ ਕਾਹਤੋਂ ਪੁੱਛਦੇ?
ਟੋਲਣਾ ਪੈਣਾ ਆਪਾਂ ਨੂੰ ਵੀ।
ਹਾਂ, ਫਿਰ ਤੂੰ ਗੂਗਲ ਪਰ ਸਰਚ ਕਰ, ਟੋਲ ਭਾਈ, ਹੈ ਕਿ ਨਹੀਂ? ਤੇ ਬਾਕੀ ਹੁਣ ਗੈਲ ਤਿਆਰੀਆਂ ਤਿਊਰੀਆਂ ਵੀ ਕਰਾ ਦੇ।
ਹਾਂ, ਫਿਰ ਮੈਂ ਤਾਂ ਕਹਿ ਰਹੀ ਹਾਂ।
ਗੁੜੀਆ ਗੈਲ ਲੱਗ ਜਾ। ਹੈਂ, ਜਾ ਕੇ ਤਿਆਰੀਆਂ ਕਰਾ ਚੱਲ ਫਿਰ। ਹਾਂ, ਠੰਡਾ ਪਾਣੀ ਪੀ ਲਿਆ ਤਾਂ ਭਾਈ? ਹੈਂ, ਚਾਹ ਪਾਣੀ ਪੀ ਲਿਆ ਤਾਂ?
ਮੈਂ ਕਿਹਾ ਤੁਸੀਂ ਇੰਨੀ ਕਾਹਲੀ ਨਾ ਕਰੋ ਹਜੇ।
ਤੇ ਮਿਲੋ।
ਰੋਟੀ ਰੂਟੀ ਖਾ ਕੇ ਐਨ 6-7 ਵਜੇ ਪਹੁੰਚ।
ਤੁਹਾਨੂੰ ਮਿਲਾ ਦਈਏ ਜਿਹੜੀ ਗੁੜੀਆ ਦਾ ਬਰਥਡੇ ਹੈ। ਆਹਾ, ਮੇਰਾ ਪੁੱਤ ਆ ਦੇਖੋ। ਹੈ ਜੀ, ਮੇਰੇ ਪੁੱਤ ਦਾ ਇਹਦਾ ਬਰਥਡੇ ਹੈ। ਤੇਰਾ ਬਰਥਡੇ ਹੈ ਬਾਈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ ਸ਼੍ਰੀ ਹਾਂ, ਸਤਿ ਸ਼੍ਰੀ ਅਕਾਲ।
ਅਕਾਲ।
ਇੱਕ ਆਹ ਏ ਪੁੱਤ ਮੇਰਾ ਆਇਆ ਵਾ, ਕਲੇ ਗੱਲ ਖੇਲੀ ਜਾਂਦੇ ਅੱਜ। ਸਤਿ ਸ਼੍ਰੀ ਅਕਾਲ ਬੁਲਾ ਦੇ ਬਾਈ।
ਸਤਿ ਸ਼੍ਰੀ ਅਕਾਲ।
ਆਹ ਦੇਖੋ ਜੀ, ਜਮਾ ਨਹੀਂ ਜੱਕਦਾ, ਅੱਜ ਪਹਿਲੀ ਵਾਰ ਮਿਲਿਆ ਸਾਨੂੰ। ਦੇਖ ਲਓ, ਜਮਾ ਜੱਕ ਨਹੀਂ ਬੱਚੇ 'ਚ। ਇਹੋ ਜਿਹੇ ਸਾਊ ਬੱਚੇ ਹੋਣੇ ਚਾਹੀਦੇ, ਸੋਹਣੇ ਸਾਊ ਸਾਊ ਬੱਚਾ, ਹਨਾ? ਹਨਾ ਪੁੱਤ? ਪੜ੍ਹੇ ਕਰਦਾ, ਕਿੰਨਵੀਂ ਕਲਾਸ 'ਚ?
ਨਰਸਰੀ ਲੋਟਸ।
ਅੱਛਾ, ਨਰਸਰੀ 'ਚ। ਤੂੰ ਵੀ ਨਰਸਰੀ 'ਚ ਹੈ? ਅੱਛਾ, ਕੋਈ ਮੈਡਮ ਕੁੱਟਦੀ ਮਾਰਦੀ ਤਾਂ ਨਹੀਂ ਤੁਹਾਨੂੰ? ਹੈਂ? ਇੱਧਰ ਨੂੰ ਆ ਪੁੱਤ, ਇੱਧਰ। ਹੁਣ ਦੱਸ ਵੀ ਤੈਨੂੰ ਕੋਈ ਮੈਡਮ ਤਾਂ ਨਹੀਂ ਕੁੱਟਦੀ ਮਾਰਦੀ? ਹੈਂ ਪੁੱਤ?
ਮੈਨੂੰ ਨਹੀਂ ਮਾਰਦੀ।
ਅੱਛਾ, ਤੈਨੂੰ ਬਾਈ ਸ਼ੀਮੂ ਪੁੱਤ? ਹੈਂ? ਤੈਨੂੰ ਬਾਈ? ਤੈਨੂੰ ਤਾਂ ਨਹੀਂ ਮਾਰਦੀ ਮੈਡਮ? ਹੈਂ?
ਦਾਦੀ ਮਾਰਦੀ।
ਮਾਰਦੀ ਹੈ ਕਦੇ ਕਦੇ। ਚੱਲ ਇੰਨਾ ਕੁ ਤਾਂ ਮਾਰਨਾ ਚਾਹੀਦਾ, ਬੱਚੇ ਗਲਤੀਆਂ ਕਰਦੇ ਹਨਾ, ਛੋਟੇ ਬੱਚੇ। ਤੂੰ ਤਾਂ ਨਹੀਂ ਕਰਦਾ ਕੋਈ ਗਲਤੀ ਸਕੂਲ ਵਿੱਚ ਪੁੱਤ? ਹੈਂ?
ਚਲੋ ਆ ਤਾਂ ਜੀ ਸਾਊ ਬੱਚਾ, ਚਲੋ ਠੀਕ ਹੈ ਜੀ। ਚਲੋ ਹੁਣ ਤੁਸੀਂ ਨਾਲ ਬਣੇ ਰਹੋ ਜੀ, ਆਪਾਂ ਕਰਦੇ ਗੱਲਬਾਤ। ਸੰਗਦੇ ਵੀ ਐ, ਸੰਗਦੇ ਵੀ ਨਹੀਂ ਹੈ। ਲੋ ਜੀ, ਜੱਸ ਕਰਨ ਆਪਣਾ ਲੱਗਿਆ ਵਾ। ਕਿਆ ਲੱਗਿਆ ਕਰਨ ਪੁੱਤ? ਇੱਧਰ ਬੁਲਾਓ, ਸਤਿ ਸ੍ਰੀ ਅਕਾਲ। ਮਿਲੋ ਜੀ ਜੱਸ ਕਰਨ ਨੂੰ। ਆਹ ਦੇਖੋ ਜੀ, ਅੰਦਰ ਗੁੜੀਆ ਨੇ ਕਿੰਨੇ ਸੋਹਣੇ ਖਿਡੌਣੇ ਸਜਾ ਕੇ ਰੱਖੇ ਹੈ ਜੀ, ਟੈਡੀ ਬੇਅਰ ਦੇਖ ਲਓ ਜੀ। ਹਾਂ, ਉਹ ਗੁੱਡੀਆ ਚੱਕ ਲਈ ਤੇਰੀ ਸੀਮੂ ਪੁੱਤ, ਗੁੱਡੀਆ ਚੱਕ ਲਈ ਹੈਂ, ਗੁੱਡੀਆ ਲੈ ਲਈ ਕਰਨ ਨਾ। ਉਹ ਦੇਖ, ਉਹ ਦੇਖ, ਉਹ ਦੇਖੋ, ਉਹ ਖੋਲੀ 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 ਖੋਲੀ, ਆਏ ਤੇਰੇ, ਆਏ ਤੇਰੇ। ਤੇ ਹੁਣ ਤੁਹਾਨੂੰ ਦਿਖਾਉਂਦੇ ਵੀ ਤਿਆਰੀਆਂ ਚੱਲ ਰਹੀਆਂ ਜੀ। ਹੁਣ ਬਸ ਚੰਦ ਕੁ ਮਿੰਟਾਂ ਵਿੱਚ ਆਪਾਂ ਨੇ ਕੇਕ। ਹੋਰ ਬਾਈ ਪ੍ਰਾਹੁਣਿਆ, ਕਿਆ ਹਾਲ ਹੈ ਤੇਰਾ?
ਬਸ ਠੀਕ ਠਾਕ ਜੀ, ਵਧੀਆ।
ਕਿਸ ਤਰ੍ਹਾਂ ਚੱਲਦਾ ਕੰਮ ਕਾਰ?
ਐਨ ਓਕੇ ਜੀ, ਵਧੀਆ।
ਤੇ ਅੱਜ ਖਿੱਚੀਆਂ ਪਈਆਂ ਤਿਆਰੀਆਂ ਹੈ?
ਹਾਂਜੀ ਹਾਂ।
ਚਲੋ ਠੀਕ ਹੈ, ਸਾਲ ਬਾਅਦ ਕਹਿਣਾ ਉਹਦੇ ਇੱਕ ਦਿਨ ਹੈ ਬਰਥਡੇ ਦਾ, ਮਨਾਉਣਾ ਚਾਹੀਦਾ ਬੱਚਿਆਂ ਦਾ।
ਵਧੀਆ ਮਨਾਓ ਜੀ ਆਪਣਾ, ਵਧੀਆ ਇੰਜੋਏ ਕਰੋ।
ਹਾਂ ਜੀ ਹਾਂ, ਆਏ ਵੀ ਆਪਾਂ ਦੇਖਤਾ ਬੁਲਾਏ ਆਪਾਂ ਪਹੁੰਚ ਗਏ।
ਹਾਂਜੀ ਹਾਂ।
ਹੈ ਕਿ ਨਹੀਂ?
ਬਹੁਤ ਵਧੀਆ ਜੀ, ਆ ਗਏ।
ਹਾਂ, ਤੇ ਹੋਰ ਉਹ ਖੇਤੀਬਾੜੀ, ਕਣਕ ਕੁਣਕ ਬੀਜੀ ਵੀ?
ਹਾਂਜੀ।
ਡੰਗਰ ਪਸ਼ੂ ਵੀ ਰੱਖੇ ਵੇ?
ਹੁਣ ਤਾਂ ਗਏ ਆ ਫਿਰ ਅਸੀਂ।
ਅੱਛਾ, ਇੱਕ ਡੰਗਰ ਹੈ, ਹੈ ਤਾਂ ਹੈ।
ਫਿਰ ਅਸੀਂ ਲੱਗ ਗਏ ਨਾ ਜੀ ਹੁਣ ਦੋਨੇ।
ਹਾਂ, ਕੰਮ ਕਾਰਾਂ ਪਰ ਲੱਗ ਗਏ।
ਜਾਂਦੇ ਦੋਨੇ ਫਿਰ।
ਇਹ ਤਾਂ ਗੱਲ ਮੰਨਣ ਵਾਲੀ ਹੈ ਤੇਰੀ ਵੀ ਜੇ ਕੰਮ ਕਾਰਾਂ ਤੇ ਬਾਹਰ ਆਪਾਂ ਉਹ ਫਾਦਰ ਸਾਹਿਬ ਸਾਂਭਦੇ ਹੋਣੇ, ਮਾੜਾ ਮੋਟਾ ਕੱਖ ਕੰਡਾ ਕਰੀ ਜਾਂਦੇ ਹੋਣੇ।
ਸੰਡੇ ਛੁੱਟੀ ਹੁੰਦੀ, ਸੰਡੇ ਨੂੰ ਮਾੜਾ ਮੋਟਾ ਕੰਮ। ਹਾਂ, ਚੱਲ ਸੰਡੇ ਛੁੱਟੀ ਹੁੰਦੀ ਫਿਰ ਤਾਂ ਕਦੇ ਮੈਂ ਲਿਆਂਦਾ, ਕਦੇ ਉਹ।
ਬਸ ਠੀਕ ਹੈ, ਅਸੀਂ ਮਿਲ ਜੁਲ ਕੇ ਚੱਲੀ ਜਾਓ।
ਹਾਂ, ਹਾਂਜੀ।
ਵਧੀਆ ਹੋ, ਗੱਲ ਤਾਂ ਇਹ ਹੈ ਵੀ ਬਾਕੀ ਇੱਕ ਗੱਲ ਹੋਰ ਵੀ ਹੈ, ਜੇ ਡੰਗਰ ਪਸ਼ੂ ਰੱਖਣੇ ਨਾ ਫਿਰ ਬਾਹਰ ਦਾ ਕੰਮ ਨਹੀਂ ਚੱਲਦਾ ਗੈਲ।
ਨਹੀਂ ਚੱਲਦਾ।
ਹੈ ਕਿ ਨਹੀਂ?
ਹਾਂਜੀ ਹਾਂ।
ਡੰਗਰ ਤਾਂ ਕਹੇ ਕਰਦੇ ਸਿਆਣੇ ਕਹਿੰਦੇ, ਚਾਹੇ ਦੋ ਚਾਹੇ 10 ਹੈ, ਬੰਦੇ ਦੋ ਹੈ ਚਾਹੇ ਚਾਰ ਹੈ, ਉਹ ਵਿੱਚੇ ਫਿਰ ਵੀ ਕੰਮ ਪੂਰਾ ਨਹੀਂ ਹੁੰਦਾ।
ਹਾਂਜੀ ਹਾਂ।
ਹਨੀ?
ਹਾਂਜੀ।
ਤੇ ਖਿੱਚੀਆਂ ਪਈਆਂ ਤਿਆਰੀਆਂ, ਦੇਖੀਏ ਫਿਰ।
ਪੂਰੀ ਆ।
ਲਓ ਜੀ, ਤੁਹਾਨੂੰ ਦਿਖਾ ਦਈਏ ਅੰਦਰ ਮਨਜੀਤ ਉਹਨਾਂ ਨੇ ਚੱਕਿਆ ਪਿਆ ਕੰਮ ਨੂੰ। ਹੋਰ ਬਾਈ ਮਨਜੀਤ, ਬਾਬਾ ਕਿਤੇ ਐਂ ਵੀ ਨਾ ਕਰ ਦਿਓ ਕਿਤੇ ਚੈਕਿੰਗ ਚੂਕਿੰਗ ਕਰ, ਮੈਨੂੰ ਲੱਗਦਾ ਕਰਤਿਆ ਕੰਮ।
ਨਾ।
ਹਾਂ, ਮੈਨੂੰ ਪਤਾ ਕਿਆ ਹੋਇਆ ਵਾ, ਹੁਣ ਚਮਚਮ ਵਾਲੀ ਫਸੀ ਵੀ, ਹੁਣ ਗਲ 'ਚ ਚਮਚਮ ਫਸ ਗਈ।
ਮੈਂ ਤੇ ਮੇਰਾ ਰੋਟੀ ਨਾਲ ਸਬਜ਼ੀ ਚੈੱਕ ਕਰ ਲਈ ਵੀ ਕਿਵੇਂ ਦੀ ਬਣੀ ਹੈ।
ਅੱਛਾ, ਸਬਜ਼ੀ, ਅੱਛਾ।
ਅਜੇ ਸਬਜ਼ੀ ਚੈੱਕ ਕਰ।
ਤੇ ਕੇਕ ਕੂਕ ਦੀਆਂ ਤਿਆਰੀਆਂ?
ਕੇਕ ਵੀ ਬਸ ਲੱਗੇ ਆ।
ਜੇ ਕੱਟਣ ਲੱਗੇ ਤੁਸੀਂ ਉਹਨਾਂ ਨੂੰ ਵੀ ਬੁਲਾ ਲਓ, ਆਪਣੇ ਗੁਆਂਢੀਆਂ ਨੂੰ ਤਾਂ ਬੁਲਾ ਲਓ, ਚਾਚੇ ਚੂਚੇ ਉਹਨਾਂ ਨੂੰ।
ਚਾਚੇ ਦੀ ਕੁੜੀ ਆ ਰਹੀ ਹੈ।
ਹਾਂ।
ਗਈ ਵੀ ਆ ਡਿਊਟੀ।
ਬਾਕੀ ਸਮਾਨ ਕਰ ਲਓ ਤਿਆਰ। ਲਓ ਜੀ, ਤਿਆਰੀਆਂ ਖਿੱਚਣ ਲੱਗੇ ਵੇ ਹੈਂ। ਕਿਆ ਹੋਇਆ?
15-20 ਮਿੰਟ
ਉਧਰ ਤੇ ਬਹੁਤ ਚਮਕ ਆ ਰਹੀ ਹੈ ਨਾ, ਉਧਰ ਤੇ ਰੋਸ਼ਨੀ ਪੈ ਰਹੀ ਹੈ। ਹਾਂ, ਬਹੁਤ ਚਾਨਣਾ ਆ ਰਿਹਾ, ਚਮਕ ਆ ਰਹੀ। ਚਲੋ ਐਂ ਕਰੋ, ਬਾਕੀ ਤਿਆਰੀ ਖਿੱਚੋ, ਫਿਰ ਅਸੀਂ ਵੀ ਵਾਪਸੀ। 2 ਘੰਟੇ ਦਾ ਸਫ਼ਰ ਹੈ ਸਾਡਾ, ਡੇਢ ਦਾ, ਕੁਛ ਰਸਤੇ ਟੁੱਟਣੇ ਕਰਕੇ ਦੋ ਹੀ ਹੋ ਜਾਂਦੇ, ਤਾਂ ਕਰਕੇ ਨਾ ਮਾੜਾ ਛੇਤੀ ਨਿਬੇੜੋ। ਜਿਹਨੂੰ ਬੁਲਾਉਣਾ ਨਾ ਮਾੜਾ ਫੋਨ ਕਰ ਦਿਓ ਕਿ ਸਾਡੇ ਰਿਸ਼ਤੇਦਾਰਾਂ ਨੇ ਜਾਣਾ।
ਅਸੀਂ ਨੇੜੇ ਜਾਂਦੇ, ਪਹਾੜਾਂ ਮਾ ਦੇ ਆ ਜਾਂਦੇ ਤਾਂ ਉਰੇ ਤੇ ਤਾਂ ਸਿੱਧਾ ਰਸਤਾ ਹੈ।
ਹੁਣ ਤਾਂ ਆਏ।
ਸਿੱਧਾ ਤਾਂ ਹੈ ਏ, ਗੱਲ ਉਹ ਨਹੀਂ ਹੈਗੀ ਪ੍ਰਾਹੁਣਿਆ, ਤੈਨੂੰ ਪਤਾ ਨਹੀਂ ਗੱਲ ਦਾ। ਗੱਲ ਪਤਾ ਕਿਆ ਏ, ਅੱਜ ਕੱਲ੍ਹ ਸਾਰੇ ਇਕੱਲੇ ਇਕੱਲੇ ਐ, ਨੰਬਰ 2 ਕੰਮਕਾਰ ਵੀ ਐ, ਨੰਬਰ 3 ਫਿਰ ਬੱਚਿਆਂ ਦੇ ਚੱਲ ਪਏ ਪੇਪਰ।
ਪ੍ਰਾਹੁਣਿਆ ਨਹੀਂ, ਸਾਡੂ ਆ।
ਹਾਂ। ਹਾਂ, ਸਾਡੂ ਕਹਿ ਲੈ ਤਾਂ ਕਿਆ ਏ, ਅਸੀਂ ਤਾਂ ਸਾਡੇ ਤਾਂ ਮੂੰਹ ਪਰ ਆਹੀ ਚੜ੍ਹਿਆ ਵਾ ਬਾਈ ਪਹਿਲਾਂ ਤੇ। ਹੁਣ ਜਿਹੜਾ ਲਫ਼ਜ਼ ਮੈਂ ਬੋਲ ਰਿਹਾ ਉਹ ਪ੍ਰਿੰਸ ਨੂੰ ਬੋਲਣਾ ਚਾਹੀਦਾ, ਪ੍ਰਿੰਸ ਅੰਦਰ ਜਾ ਕੇ ਪੈ ਜਾਂਦਾ ਹੈਂ। ਦੇਖਿਆ ਨਹੀਂ ਪਹਿਲਾਂ?
ਅੱਛਾ।
ਨਾ ਕੋਈ।
ਸਹੁਰੇ ਵਾਲਾ ਦਰਜਨ
ਗੱਲ ਦਾ ਕੋਈ ਬਾਤ ਉਧਰ ਹੀ ਲੀਡਰ ਰਹਿੰਦਾ।
ਹਾਂ, ਉਹਨੂੰ ਪੁੱਛ ਮਾੜਾ ਜਿਹਾ, ਪੁੱਛ ਲੈ।
ਪ੍ਰੀਤ ਦਾ ਉਮਰ ਸੌਂ ਗਿਆ, ਕੰਬਲ ਲੈ ਕੇ ਦੇਖ ਲਓ।
ਪੱਕੀ ਗੱਲ ਹੈ, ਪ੍ਰਿੰਸ ਤਾਂ ਕਹਿੰਦੇ ਸੌਂ ਗਿਆ ਹੈਂ।
ਉਹ ਦੇਖੋ,
ਅਗਲੇ ਨੇ ਰਾਤ ਲੈਣੀ।
ਥੱਕ ਗਿਆ।
ਐਂ ਕਰ, ਤੂੰ ਜਾ ਕੇ ਛੇੜ ਉਹਨੂੰ, ਕਹਦੇ ਭਾਈ ਤੂੰ ਆਇਆ ਅੱਜ, ਤੂੰ ਗੱਲਾਂ ਬਾਤਾਂ ਮਾਰ, ਤੂੰ ਤਾਂ ਸੌਂ ਗਿਆ, ਕਹਦੇ ਆ ਕਿਆ ਗੱਲ ਬਣੀ ਹੈਂ।
ਪ੍ਰੀਤ ਨਿਕਲਿਆ ਬਾਹਰ ਨੂੰ।
ਬਾਕੀ
ਕੋਈ ਨਾ
ਉਹ ਬਾਕੀ ਸਹੀ ਗੱਲ ਆ, ਤਾਂ ਕੰਬਲ ਲੈ ਕੇ ਪਿਆ ਏ ਹੈਂ।
ਬਹੁਤ ਹੀ ਨਹੀਂ ਤਿੰਨ ਦੀ
ਆ ਜ਼ਮਾਨਾ ਆ ਗਿਆ, ਦੇਖ ਲਓ ਜੀ, ਰਿਸ਼ਤੇਦਾਰੀ ਚ ਆਏ ਆ ਜੇ ਘੰਟਾ ਇੱਕ ਹੋਇਆ ਏ।
ਉਹ ਕਹਿੰਦਾ ਮੈਂ ਥੋੜੀ ਨੀਂਦ ਕੱਢ ਲਵਾਂ ਉਹਨੇ ਨੂੰ।
ਆਹ ਮੇਰਾ ਸਾਡੂ ਮਾਰ ਰਿਹਾ ਆਵਾਜ਼ਾਂ, ਠਾਲ ਰਿਹਾ ਉਹਨੂੰ, ਕਹਿੰਦਾ ਉੱਠ ਜਾ ਭਾਈ ਉੱਠ ਜਾ।
ਪੱਖਾ ਚਲਾਵਾ ਹੈ,
ਦੇਖ ਲੈ।
ਪੱਖਾ ਚਲਾ ਦੇ ਨੂੰ।
ਹਾਂਜੀ, ਤੁਸੀਂ ਕਦ ਆਏ
ਮਨ
ਐ ਤਾਂ ਉੱਠਦਾ ਨਹੀਂ ਹੈਗਾ।
ਜੀ?
ਹਾਂ,
ਤੁਸੀਂ ਕਦੋਂ ਆਏ ਜੀ?
ਨੀਂਦ ਵਿੱਚ ਤਾਂ ਨਾ।
ਪਤਾ ਕਿਆ ਹੋਇਆ ਜੀ, ਜਦੋਂ ਅਸੀਂ ਆਏ ਨਾ, ਅਸੀਂ ਤਾਂ ਬਾਹਰ ਚਾਹ ਪਾਣੀ ਲੱਗ ਗਏ ਪੀਣ ਠੰਡਾ ਠੰਡਾ ਜਿਹਾ ਹੈਂ। ਪ੍ਰਿੰਸ ਨੇ ਅੰਦਰੇ ਪੀ ਕੇ ਨਾ ਅੰਦਰ ਪੈ ਗਿਆ। ਮਹਾ ਆ ਤਾਂ ਐਂ ਪੈ ਗਿਆ ਜਿੱਕਣਾ ਅਸੀਂ ਇਹਦੇ ਕੋਲ ਆਏ ਹੁੰਨੇ ਰਿਸ਼ਤੇਦਾਰੀ 'ਚ ਹਨਾ। ਹੈਂ, ਪ੍ਰਿੰਸ ਤਾਂ ਆ ਬਣ ਗਿਆ ਵੀ ਮੇਰੇ ਕੋਲ ਆਏ ਤੁਸੀਂ, ਆ ਤਾਂ ਐਂ ਬੈਠ ਗਿਆ ਆ ਕੇ ਪੈ ਗਿਆ। ਚਲੋ ਹੋ ਜਾਂਦਾ ਏ, ਕੋਈ ਚੱਕਰ ਨਹੀਂ।
ਕੁਛ ਇਹਨਾਂ ਦੇ ਕਮਰੇ ਠੰਡੇ ਜ਼ਿਆਦਾ ਹੈ ਨਾ।
ਦੇਖੀ ਪ੍ਰੀਤ, ਉਹਦੇ ਕਾਲੇ ਰਿਮੋਟ ਪਿਆ।
ਹਾਂ, ਇੱਧਰ ਨੂੰ ਫਰਕ ਹੈਗਾ।
ਦੇਖੀ ਉਹਦੇ ਕਾਲੇ ਰਿਮੋਟ ਪਿਆ।
ਐ ਪਤਾ ਇਹ ਕਾਹਤੋਂ ਐ? ਉੱਪਰ ਤਾਂ ਨਹੀਂ ਹੈਗਾ ਹਨੀ, ਸਿੰਗਲ ਸਟੋਰੀ ਉਹ ਹੈ, ਫਿਰ ਸਾਈਡ ਪਰ ਹੋਣਾ ਕੋਈ ਘਰ ਉੱਚਾ ਹੋਣਾ, ਦੋ ਫਲੋਰ ਦਾ ਸਾਈਡ ਪਰ।
ਹਾਂ, ਐ ਚਾਚੇ ਨਾਲ ਚਵਾਰਾ ਹੈ ਬਸ ਇੱਧਰ।
ਹਾਂ, ਉਹਦੇ ਕਰਕੇ ਸੂਰਜ ਦੀ ਰੋਸ਼ਨੀ ਇੱਕ ਪਾਸੇ ਹੀ ਰੁਕ ਜਾਂਦੀ ਹੈ।
ਜੇ ਜਾਣਾ ਉੱਪਰ ਦੇ ਗਿਆ ਉੱਪਰ ਦੇ।
ਹੈਂ, ਤੇ ਉਹ ਤੋਂ ਬਾਅਦ ਨਹੀਂ, ਚੱਲ ਕੋਈ ਨਹੀਂ। ਬਾਕੀ ਇੱਕ ਹੋਰ ਵੀ ਹੋ ਗਿਆ, ਉਹ ਮੂਹਰੇ ਬਰੈਂਡਾ ਆ ਗਿਆ ਉੱਧਰ ਤੇ। ਹੁਣ ਦੇਖ ਲੈ ਇਹ ਟਾਈਮ ਕਿੰਨਾ ਵੱਜਿਆ ਜੇ, 4, 3:30 ਦਾ ਟਾਈਮ ਹੈ, ਤੇ ਉੱਧਰ ਤੋਂ ਹੁਣ ਸੂਰਜ ਇੱਧਰ ਆ ਗਿਆ, ਉਹ ਇੱਧਰ ਤੋਂ ਫਿਰ ਘਰਾਂ ਦੀ ਓਟ ਹੋ ਗਈ ਨਾ, ਮਕਾਨਾਂ ਦੀ ਓਟ ਹੋਣੇ ਕਰਕੇ ਅੰਦਰ ਦੇਖ ਲੈ ਐਨ ਛਾਂ ਹੈ, ਬਾਹਰ ਵਿਹੜੇ 'ਚ ਛਾਂ ਹੈ।
ਨਹੀਂ, ਉਰੇ ਊਂ ਵੀ ਥੋੜਾ ਜਿਹਾ ਹੈਗਾ।
ਫਰਕ ਹੈ, ਉੱਧਰ ਨੂੰ ਦਰਖਤ ਇੱਧਰ ਨੂੰ ਬਹੁਤ ਜ਼ਿਆਦਾ ਹੈ, ਅਜੇ ਜ਼ਮੀਨਾਂ ਵਿਕੀਆਂ ਨਹੀਂ ਹੈ ਜੀ।
ਇੱਕ ਕੰਬਲ ਹੋਰ ਕੱਢ ਲੈਂਦੇ ਆ ਜਾਓ ਜੀ। ਇੱਕ ਕੰਬਲ ਹੋਰ ਕੱਢ ਲੈਂਦੇ ਆ ਜਾਓ ਜੀ।
ਮੈਨੂੰ ਐ ਨਹੀਂ ਸਮਝ ਆਇਆ, ਇਹ ਮਨਜੀਤ, ਪ੍ਰਿੰਸ ਤਾਂ ਬੈਗ ਵੀ ਬਹੁਤ ਬੜਾ ਲੈ ਕੇ ਆਇਆ ਵਾ ਨਹੀਂ, ਉਹ ਦੇਖ ਸਰਾਣੇ ਰੱਖੀ ਬੈਠੇ ਆਪਣੇ ਨਹੀਂ। ਚਲੋ ਉਹ ਦੇਖ ਗੁੱਡੇ ਕਿੰਨੇ ਸੋਹਣੇ ਸਜਾ ਕੇ ਰੱਖੇ ਵੇ ਹੈ।
ਇਹ ਮੇਰੀ ਭੈਣ ਜੀ ਦਾ ਪਰਸ ਹੈ ਜੀ, इसमें ਮੋਹ ਮਾਇਆ ਬਹੁਤ ਜ਼ਿਆਦਾ ਹੈ।
ਅੱਛਾ, ਤੈਨੂੰ ਸਿਕਿਉਰਿਟੀ ਗਾਰਡ ਬਿਠਾ ਲਿਆ ਵਾ ਹੈ ਕੋਲ।
ਹਾਂਜੀ ਹਾਂਜੀ।
ਨਹੀਂ
ਕਹਿੰਦਾ ਮੇਰੀ ਭੈਣ ਜੀ ਦਾ ਆਹ ਦੇਖ ਲੈ ਇੱਧਰ ਕਿਆ ਕਹਿ ਰਿਹਾ, ਕਹਿੰਦਾ ਮੈਂ ਤਾਂ ਤਾਂ ਪਿਆ ਏ, ਕਹਿੰਦਾ ਮੇਰੀ ਭੈਣ ਜੀ ਦਾ ਪਰਸ ਪਿਆ ਉਰੇ, ਕਹਿੰਦਾ ਦੀਦੀ ਦਾ, ਕਹਿੰਦਾ ਮੈਂ ਭਾਈ ਸਿਕਿਉਰਿਟੀ ਗਾਰਡ ਰੱਖਿਆ ਵਾ, ਮਾਇਆ ਜ਼ਿਆਦਾ ਏ। ਕਹਿੰਦਾ ਤੂੰ ਖੋਲ ਵੀ ਨਾ ਲਈ, ਬਹੁਤ ਤਰ੍ਹਾਂ ਦੇ ਕਾਰਤੂਸ ਐ ਮਾਂ,
ਤੇਰੀ ਜ਼ਿੰਮੇਵਾਰੀ ਹੈ ਇਹ, ਤੇਰੀ ਜ਼ਿੰਮੇਵਾਰੀ ਹੈ।
ਹੱਥਾਂ ਵਾਲੇ ਲੱਗ ਗਏ। ਹਾਂ, ਉਹ ਐ ਵੀ ਕਹਦੇ ਇਹਨੂੰ, ਕਹਦੇ ਖੋਲ ਵੀ ਨਾ ਲਈ ਐ, ਮੈਂ ਕਾਰਤੂਸ ਬਹੁਤ ਤਕੜੇ ਤਕੜੇ ਪਏ ਐ।
ਆਹੋ।
ਹੈ ਕਿ ਨਹੀਂ?
ਮਸ਼ੀਨ ਦਾ ਨਹੀਂ ਹੋ ਗਿਆ
ਹੈਂ,
ਮੈਂ ਨਹੀਂ
ਹੈ।
ਮੈਨੂੰ ਐ ਲੱਗਦਾ ਉਹ ਭਾਈ ਪ੍ਰਿੰਸ
ਨਹੀਂ
ਹਾਂਜੀ।
ਨਹੀਂ, ਰਿਮੋਟ ਉਹ
ਤੇਰਾ ਭਾਜੀ ਤਾਂ ਉਲਝਿਆ ਵਾ ਲੱਗਦਾ, ਮੈਨੂੰ ਦੇਖ ਵੀ ਲਈ
ਹਾਂ।
ਹੈ।
ਚੱਲ ਫੇਰ ਆ ਜਾ, ਤੂੰ ਬਰਥਡੇ ਮਨਾਉਣ ਆਇਆ ਕਿ ਸੌਣ ਆਇਆ?
ਉਲਝਿਆ
ਹਾਂਜੀ।
ਕੁੰਭ ਕਰਨ ਦੀ ਨੀਂਦ ਸੌ ਗਿਆ ਹੈਂ।
ਨਾ ਨਾ, ਮਨਾਣੇ ਆਇਆ ਮੈਂ।
ਫੇਰ ਤੂੰ ਅੰਦਰ ਐ ਵੜ ਗਿਆ ਕੰਬਲ ਪਾ ਕੇ।
ਯਾਰ ਤੂੰ ਅੱਜ ਆਇਆ ਹੈ,
ਹਾਂਜੀ।
ਭੈਣ ਦੇ ਘਰ ਆਇਆ ਤੂੰ ਹੈ।
ਘੰਟੇ ਦੋ ਘੰਟੇ ਲਈ ਆਇਆ, ਤੂੰ ਭੈਣ ਨੂੰ ਪੁੱਛ, ਭਾਜੀ ਨੂੰ ਪੁੱਛ, ਖਬਰਸਾਰ ਪੁੱਛ ਲੈ ਵੀ ਭਾਈ ਹਾਂ ਕਿਸ ਤਰ੍ਹਾਂ ਚੱਲਦੇ ਕੰਮ ਕਾਰ, ਤੂੰ ਗੱਲਬਾਤ ਕਰ ਕੋਈ, ਤੂੰ ਤਾਂ ਪੈ ਗਿਆ।
ਹਾਂਜੀ, ਕੰਮ ਕਾਰ ਵਧੀਆ ਚੱਲਦੇ ਜੀ।
ਇਹ ਐਨ ਓਕੇ, ਵਧੀਆ।
ਐਨ ਵਧੀਆ। ਉਹ ਮੇਰੇ ਯਾਰ, ਤੂੰ ਤਾਂ ਕਹਿ ਦੇ, ਕਹਦੇ ਜੇ ਗੱਲ ਕਰਨੀ ਬੈਠ ਕੇ ਤਾਂ ਕਰ ਲੈ, ਕਹਿ ਤੂੰ ਤਾਂ ਆ ਕੇ ਪੈ ਗਿਆ ਜਾਂ ਤਾਂ ਸੌਂ ਲੈ ਅੱਜ ਕਹਦੇ।
ਕਹਿ ਉੱਠ ਕੇ ਬਾਹਰ ਘੁੰਮ ਫਿਰ, ਦੇਖ ਘਰ ਬਾਹਰ ਦੇਖ।
ਹਾਂ ਹਾਂ,
ਇਹ ਨਹੀਂ ਹਿਲਦਾ।
ਇਹ ਤਾਂ ਬਾਈ ਉੱਥੇ ਵੀ ਆਪਣੇ
ਦੱਸੋ ਜੀ, ਮੈਂ ਪੁੱਛੀ ਜਾਂਦਾ ਜੀ ਕਿਆ ਕਿਆ ਪੁੱਛਣਾ।
ਉਹ ਪੁੱਛਣਾ ਘਰ ਵੀ ਕੇ ਕਿਤਨਾ।
ਉਧਰ ਨੂੰ ਇੱਧਰ ਨੂੰ ਆ ਜਾਓ ਲਾਗ ਨੂੰ।
ਹਾਂਜੀ, ਅੱਛਾ, ਫਿਰ ਸਮੋਸੇ ਸੁਣਾ ਦੇ।
ਦੋ ਠੰਡੇ ਹੋ ਜਾਣੇ, ਮੈਂ ਗਰਮ ਗਰਮ ਲੈ ਕੇ ਆਇਆ ਕਢਾ ਕੇ।
ਸਮੋਸੇ ਸਮਾਸੇ ਹੈ।
ਹਾਂ, ਤੂੰ
ਹੋਰ
ਹੋਰ ਪੁੱਛੋ ਬਾਈ।
ਸੁੱਤਾ ਪਿਆ ਹੈ।
ਚਲੋ ਜਾਨੂ, ਹੋਰ ਕੁਝ ਕਰ ਲਓ।
ਗੋਭੀ ਬਣੀ ਪਈ ਹੈ,
ਹਾਂ।
ਬਣ ਬਣ।
ਮਟਰ ਬਣੇ ਨਾ, ਪਨੀਰ ਬਣਿਆ ਪਿਆ, ਸਮੋਸੇ ਆਏ ਵੀ ਹੈ,
ਹਾਂ,
ਚਲੋ ਜਾ ਚਾਹ ਧਰ ਲਓ ਫਿਰ ਚਾਹ।
ਕੇਕ ਵੀ ਆਇਆ ਵਾ।
ਬਾਕੀ ਸਮੋਸਿਆਂ ਵਿੱਚ ਵੀ ਪਨੀਰ ਕੱਟ ਕੇ ਪਾਇਆ ਵਾ ਏ, ਜੇ ਤੂੰ
ਚਾਹ ਵੀ ਬਣ, ਚਾਹ ਵੀ ਤਰੀ ਵੀ ਹੈ।
ਇਹ ਚੱਲ ਤੂੰ ਕਿੰਨੇ ਦਿਨਾਂ ਨੇ ਆਣਾ, ਆਪਾਂ ਇੰਨੇ ਚਾਹ ਪੀ ਲੈਂਦੇ ਆ।
ਕਹੇ ਉਹ ਕੱਢ ਲਈਏ। ਇੱਧਰ ਮਨਜੀਤ ਦਾ ਕੰਮ ਖਰਾਬ ਹੈ ਜੀ। ਹੈਂ ਭਾਈ, ਇਹਦੀ ਗੌਰ ਰੱਖ ਜ਼ਿਆਦਾ ਆਪਣੀ ਭੈਣ ਦੀ, ਕਿਉਂਕਿ ਇਹ ਘਰਾਂ ਦਾ ਤੈਨੂੰ ਪਤਾ ਹੀ ਹੈ।
ਨਾ ਬਾਈ, ਇਹ ਗਲਤ ਗੱਲ ਹੈ।
ਇਹ ਬੀਬੀ ਭੱਠਲ ਹੈ ਸਾਡੀ।
ਮੈਂ ਘਰਾਂ ਚਾਹ ਚੂ ਕੋਈ ਨਹੀਂ ਪੀਂਦੀ ਸ਼ਾਮ, ਮੈਂ ਸਵੇਰ ਟਾਈਮ ਪੀਂਦੀ ਸਿਰਫ ਇੱਕ 6 ਵਜੇ।
ਹਾਂ, ਉਹ ਵੀ ਬਿਸਕੁਟਾਂ ਨਾਲ ਹੈ ਪ੍ਰਿੰਸ?
ਨਾ, ਸਿੰਪਲ।
ਹਾਂਜੀ।
ਸਿੰਪਲ।
ਹਾਂ,
ਅੱਛਾ,
ਉਹ ਸਿੰਪਲ ਨਹੀਂ
ਉਸ ਤੋਂ ਬਾਅਦ ਕੋਈ ਚਾਹ ਨਹੀਂ ਹੈ, ਮੈਂ
ਹਾਂ
ਮਾਮੂ ਜੀ ਚਾਂਦੀ ਨਾਲ।
ਨਹੀਂ ਖਾਂਦੀ ਹੈ। ਹਾਂ, ਕੀ ਤਰ੍ਹਾਂ ਬਣਾ ਕੇ ਰੱਖਿਆ ਵਾ ਨਾ ਉੱਥੇ ਮੇਰੇ ਵਾਸਤੇ। ਆ ਜਾਏ ਘੁੱਟ ਘੁੱਟ ਚਾਹ ਦਾ ਪੀਏ ਲਈਏ ਜਦ ਨੂੰ।
ਹਾਂ, ਚਲੋ ਚੱਲ ਬਾਈ, ਆ ਜਾ ਪ੍ਰਿੰਸ, ਫੇ ਚਾਹ ਪੀ ਲੈ ਘੁੱਟ ਘੁੱਟ। ਹੁਣ ਉੱਠਿਆ, ਹੁਣ ਉੱਠਿਆ ਬਾਈ, ਉੱਠਿਆ। ਚਲੋ ਚਲੋ, ਹੁਣ ਚਾਹ ਪਾਣੀ ਪੀਣੇ, ਫੇਰ ਕਰਾਨੇ। ਕੇਕ ਦੀਆਂ ਤਿਆਰੀਆਂ ਚੱਲ ਪਈਆਂ ਤੇ ਆ ਉਰੇ ਆ ਜਾ, ਇੱਧਰ ਆ ਜਾ, ਇਹ ਉਰੇ ਬਹਿ ਜਾ। ਐ ਹਿੱਲੀ ਨਾ, ਠੀਕ ਹੈ? ਹਿੱਲੀ ਨਾ, ਠੀਕ ਹੈ? ਹਾਂ,
ਸਤਿ ਸ਼੍ਰੀ ਅਕਾਲ ਜੀ।
ਤੂੰ ਰਹਿਣ ਦੇ ਪੁੱਤ, ਤੂੰ ਰਹਿਣ ਦੇ, ਤੂੰ ਰਹਿਣ ਦੇ, ਖਰਾਬ ਹੋ ਜਾਊਗਾ।
ਤੂੰ ਡੱਬੀ ਚੱਕ ਕੇ ਲੈ ਕੇ ਆਂਦਾ, ਡੱਬੀ ਨਹੀਂ ਆਉਣੀ ਇਹਦੇ ਬਾਅਦ।
ਲੈ ਲਾਓ
ਹਾਂ ਗਈ।
ਵੱਜਦੀ ਚੱਕ ਦੇਣੀ ਆ।
ਭਾਬੀ ਭਾਬੀ ਅੱਛਾ, ਭਾਬੀ ਦਾ ਗਏ
ਮੈਂ ਕਹਿੰਦੀ 20-22 ਦਿਨ ਹੋ ਗਏ ਨਾ, ਹਨਾ? 20-22 ਦਿਨ ਹੋ ਗਏ, ਮਹੀਨਾ ਹੋ ਗਿਆ।
ਹਾਂ, ਮਹੀਨਾ ਹੋ ਗਿਆ।
ਅੱਜ ਉੱਪਰ ਜੀ ਤੀ ਗਿਆ। ਹਾਂ, ਅੱਜ ਮਹੀਨਾ ਹੋ ਗਿਆ ਨਾ।
ਲਓ ਜੀ, ਕਿੰਨਾ ਖੁਸ਼ ਹੈ ਗੁੜੀਆ।
ਅੱਛਾ,
ਕੇਕ ਕੱਟੀਏ ਹੁਣ, ਹਨਾ? ਕੱਟੂਗੇ, ਅਜੇ ਨਹੀਂ, ਜਾਂ ਮੰਮਾ ਕਹੂਗੀ, ਠੀਕ ਹੈ? ਅਜੇ ਨਹੀਂ, ਠੀਕ ਹੈ ਨਾ?
ਵਿਆਹ ਵਿਆਹ
ਲਓ ਜੀ, ਅਜੇ ਦੋ ਕੁ ਕਹਿਣਾ ਦੇ ਆਪਣੇ ਨਾਲ ਆਪਣੇ ਇਹਨਾਂ ਦੇ ਘਰ ਦੇ ਵਿੱਚੋਂ ਜਿਹੜੇ ਗੁਆਂਢੀ ਐ ਆਪਣੇ ਚਾਚੇ ਤਾਏ ਦੇ, ਉਹ ਅਜੇ ਪਹੁੰਚੇ ਨਹੀਂ, ਬਾਕੀ ਸਾਰੇ ਆ ਗਏ।
ਅੱਛਾ।
ਤੇ ਬਾ ਹੁਣ ਤਿਆਰੀਆਂ ਹੀ ਐ ਵੀ ਅਜੇ ਕਿੰਨਾ ਕੁ ਟਾਈਮ ਲੱਗਣਾ ਮਨਜੀਤ?
ਬਸ 5 ਮਿੰਟ ਖੜ ਜਾ, 5 ਮਿੰਟ ਖੜ ਜਾ ਬਸ।
ਹੈਂ, ਇੱਕ ਵਾਰੀ ਫੇਰ ਸੁਨੇਹਾ ਭੇਜ ਦੇਣਾ ਤਾਂ। ਹੈਂ, ਉਹ ਰਹਿ ਗਏ ਨਾ ਵਿੱਚ ਚਾਚੇ ਤਾਇਆਂ ਦੇ। ਭੇਜੋ ਭੇਜੋ ਇੱਕ ਵਾਰੀ ਫੇਰ ਸੁਨੇਹਾ, ਕਿਸੇ ਨੂੰ ਭੇਜ ਦਿਓ। ਤੇ ਆ ਦੇਖੋ, ਆ ਕਰਨ ਦੇ ਬੈਠਿਆ।
ਮਾਤਾ ਸ਼੍ਰੀ ਤਾਂ ਲੱਗ ਨੂੰ ਲੱਗ ਗਈ।
ਚੱਲ ਪਈਆਂ ਤਿਆਰੀਆਂ।
ਦੇਖੀ ਤਾਜੀ ਕਿਵੇਂ ਦਿਖਦਾ।
ਅੱਜ ਪਤਾ ਇਹਨਾਂ ਕਿ
ਦੇਖੀ, ਅੱਜ ਸਵੇਰ ਦਾ ਇੱਥੇ ਹੀ ਹੈ।
ਪਹਿਲਾਂ ਵਰਿੰਦਰ ਕਹਤਾ, ਕਹਿੰਦਾ ਰੋਟੀ ਖਾਣ ਬਾਹਰ ਜਾਣਾ, ਫਿਰ ਕਹਿੰਦਾ ਨਾ ਤਾਂ ਮਾਮਾ ਤੇ ਕਿਤੇ ਜਾਣ ਜੋਗੇ ਨਹੀਂ ਹੈਗੀ।
ਖੜ ਜਾ, ਖੜ ਜਾ।
ਉਲਟੀਆਂ ਕਰ ਲਾਇਆ।
ਹਾਂ ਜੀ।
ਆ ਜਾਓ।
ਲਓ ਜੀ, ਬਹਿ ਜਾਓ ਲਾਗ, ਬੈਠੋ ਲਾਗ।
ਪ੍ਰੋਗਰਾਮ ਬਣਾ ਸਿੰਮੂ।
ਨਾ ਨਾ ਨਾ, ਤੂੰ ਬੈਠ।
ਕੋਈ ਜਣ ਵਿੱਚ ਗਏ ਆ ਤਾਜ ਕੇ ਜਨਮਦਿਨ ਦਾ
ਹੱਦ ਹੋ ਗਈ।
ਅੱਛਾ।
ਦੋਏ ਲੱਗੇ ਹਲ ਲੜ।
ਲਿਓ, ਲਓ ਚਾਕੂ ਲਓ, ਫੜੋ, ਫੜਾਓ ਗੈਲ, ਹੱਥ ਲਾਓ।
ਆ ਵੀ ਤਾਜ
Happy
Birthday to you.
God bless you. ਹੈ ਦਾਜੀ। ਆਪ ਵੀ ਕਹੋਗੇ ਨਾ।
ਤਾਜ ਬੋਲ ਪੁੱਤ, ਮੇਰੀ ਗॉड ਬਲੈਸ you ਬੋਲੋ। ਫੂਕ ਮਾਰ ਦੇ।
ਲੋ ਤਾੜੀਆਂ ਮਾਰ ਦੋ, ਤਾੜੀਆਂ ਬਈ। ਕੱਟਤੇ ਕੱਟਤੇ ਕੇਕ ਆ। ਬੱਲੇ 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 ਬੱਲੇ।
ਫੂਕ ਮਾਰੋ।
ਤੂੰ ਵੀ ਮਾਰ ਦੇ ਗੱਲ ਬਾਈ। ਹਾਂ, ਹੈਲਪ ਕਰ ਦੇ। ਚੱਲ ਕੱਢ ਦੋ ਬਾਈ, ਉਹ ਕੱਢ ਦੋ ਹੁਣ, ਚੱਕ ਦੋ ਇਹਨਾਂ ਨੂੰ ਉੱਪਰੋਂ।
ਮੋਮਬੱਤੀ ਚੱਕ ਦੇ।
ਮੋਮਬੱਤੀਆਂ ਚੱਕ ਦੋ ਹੌਲੀ ਹੌਲੀ। ਇੱਕ ਮਨਜੀਤ ਜਾ ਕੋਲੀ ਚੱਕ ਲਿਆ।
ਨਹੀਂ, ਕੌਲੀ ਵੀ ਲਈ ਕੋਈ ਦੇਖ ਕੇ ਚਮਚਾ ਕੋਲੀ।
ਚਮਚਾ। ਜੂਠਾ ਹੋਣ ਤੇ ਨਾ ਉਹ ਇੱਕ ਚ ਪਾ ਲਓ। ਹਾਂ।
ਇਹਨੂੰ ਖੂਨ ਨਹੀਂ ਪੁੱਤ।
ਜੈਨ ਲੱਗੀ ਹੋਈ ਹੈ।
ਜਾਂ ਕਹਿ ਦੇ ਉਹਨੂੰ।
ਓਕੇ।
ਉਹਦੇ ਚ ਕੱਢ ਲਈ ਪੰਜ ਸੱਤ ਚਮਚੇ। ਖੰਘ ਵੀ ਲੱਗਦਾ ਹੋਈ ਵੀ ਹੈ।
ਖੜ ਜਾ, ਉਹਨੂੰ ਤਾਂ ਉਹਨੂੰ ਖਿਲਾਈ, ਸਿੰਮੂ ਨੂੰ ਖਿਲਾ ਦੇ। ਸਿੰਮੂ ਨੂੰ ਖਿਲਾਣਾ ਇਹਨੇ।
ਪਹਿਲਾਂ ਤਾਂ ਤੁਸੀਂ ਖਿਲਾਤੇ ਆ, ਖਿਲਾਓ, ਲਾਓ ਉਹਦਾ।
ਸਿੰਮੂ ਨੂੰ ਖਿਲਾਤਾ ਜੀ।
ਬਸ ਥੋੜਾ ਥੋੜਾ।
ਪਾ ਕੇ ਬਹਿ ਗਏ।
ਲੋ ਤਾਜੀ, ਤਾਜ ਲੋ।
ਹਾਂਜੀ ਹਾਂਜੀ।
ਲੈ ਵੀ ਤੇਰਾ ਹੀ ਮਨਾ ਦੇਣਾ ਅੱਜ।
ਉਹਨੇ ਲੈ ਲਈ ਚਾਕਲੇਟ ਭਾਬੀ। ਆ ਚਾਕਲੇਟ ਕੱਢ ਲਈ ਉਹਨੇ।
ਹਾਂ,
ਖੜ ਜਾ।
ਕਹਿੰਦੇ ਸਟਾਪ ਹੀ ਖਾਣਾ।
ਲੈ।
ਖਿਲਾ ਦੇ ਸਿੰਮੂ ਨੂੰ ਵੀ।
ਬਾਅਦ ਚ ਦਊਂਗੇ ਤੁਹਾਨੂੰ, ਬਾਅਦ ਚ। ਪਹਿਲਾਂ ਖਾਓ। ਖਾ ਲੈ, ਖਾ ਲੈ।
ਖਾ ਥੋੜਾ ਜਿਹਾ, ਪਾਪਾ ਕੋ ਤੇ ਥੋੜਾ ਜਿਹਾ ਪਾਪਾ ਕੋ ਤੇ ਖਾ ਲਓ।
ਉਹਨੂੰ ਲੈ,
ਖਾਣਾ ਹੀ ਨਹੀਂ ਇਹਨਾਂ ਨੇ।
ਖਾਣਾ ਨਹੀਂ ਉਹ ਚਾਕਲੇਟ ਤੇ ਖਾ ਰਹੀ ਹੈ।
ਮੂੰਹ ਨੂੰ ਲਾ ਦੇ।
ਨਹੀਂ, ਨਿਆਣੇ ਖਾਂਦੇ ਹੀ ਬਹੁਤ ਘੱਟ।
ਹੋ ਮੂੰਹ ਨੂੰ ਲਾ ਦੇ, ਗੱਲਾਂ ਨੂੰ ਲਾ ਦੇ, ਉਂਗਲੀ ਗੱਲ ਮੂੰਹ ਨੂੰ ਲਾ ਦੇ ਹੁਣ। ਲਾ ਦੇ, ਚੱਲ ਬਾਈ, ਚੱਲ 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 ਬਾਈ ਚੱਲ।
ਉਹ ਕਿਆ ਕੱਢ ਰਿਹਾ ਵਿੱਚ ਦੇ।
ਹਾਂ, ਬਣ ਗਈ ਗੱਲ।
ਆ ਜਾ।
ਚਲੋ ਬਾਈ ਜੀ ਹੁਣ।
ਗੋਲ ਗੋਲ।
ਚਲੋ।
ਚਲੋ ਵੀ ਵਾਰੀ ਵਾਰੀ।
ਚਲੋ ਜੀ, ਚਲੋ ਤੁਸੀਂ, ਚਲੋ ਜੀ, ਉੱਠੋ, ਚਲੋ ਜੀ, ਚਲੋ, ਚਲੋ ਜੀ, ਚਲੋ।
ਆ ਜਾ ਸੰਦੀਪ।
ਹੋ ਜਾਓ ਲਾਗ, ਬਾਰੀ ਬਾਰੀ ਜਾਈ ਜਾਓ ਜੀ।
ਦੋ ਗਿਫਟ।
ਹਾਂ, ਗਿਫਟ।
ਸੋ ਕਹਿੰਦਾ ਗਿਫਟ ਚੱਕ ਕੇ ਲੈ ਗਏ ਸਿੰਮੂ ਦਾ ਵੀ ਅੰਦਰ।
ਮੈਂ ਵੀ ਆਨੀ ਆ।
ਹਾਂ, ਉਹ ਭੁੱਲੇ।
Hello, happy birthday. Hello.
ਲਾ ਕੇ ਖਾ ਲਿਓ ਆਪਣੀ ਮਰਜ਼ੀ।
ਹਾਂ, ਬਾ ਪਿਆਰ ਗੱਲ ਹੈ ਨਾ, ਪਹਿਲਾਂ ਉਹ ਕਾਣ ਤਗੀ ਨਾ।
ਮੈਂ ਖਿਲਾ ਦਾਂ।
ਪਹਿਲਾਂ ਵੀ ਚਾਕਲੇਟਾਂ ਲੱਗ ਗਏ ਸੀਗੇ ਖਾਣ, ਚੱਕ ਚੱਕ ਕੇ ਚਾਕਲੇਟਾਂ ਖਾਂਦੇ ਸੀਗੇ ਤਾਂ ਕਰਕੇ ਫੜਾ ਦੇ ਸਿੰਮੂ ਕੋਲ ਫੜਾ ਦੇ।
ਦੇ ਦੇ ਬਸ, ਦੇ ਦੋ, ਦੇ ਦੋ।
ਫੜਾ ਦੇ।
ਆ ਤਾਂ ਤੁਸੀਂ ਜਦੀ ਲੈ ਬਈ।
ਲੈ ਪੁੱਤ।
ਹੋਰ ਲੈ ਲੈ ਕੋਈ।
ਹਾਂ, ਹੈਪੀ ਬਰਥਡੇ।
Happy birthday.
ਹਾਂ। ਹੂੰ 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 ਹੂੰ।
ਪੂਰੇ ਰੱਖ ਲੈ।
ਆ ਤਾਂ ਅਸੀਂ ਲੇਟ ਹੋ ਗਏ ਅਜੇ ਤਾਂ, ਨਹੀਂ ਕਹਿ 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 ਕੁਹਾ ਕੇ ਅਸੀਂ ਸਾਰੇ ਬੁਲਾ ਲੈਣੇ ਤੇ, ਹੋਰ ਵੀ ਬੁਲਾਣੇ ਤੇ ਸਾਰੇ ਪਿੰਡ ਵਾਲਿਆਂ ਨੂੰ ਸੁਨੇਹਾ ਦੇ ਕੇ ਮਨਜੀਤ ਕਹਿੰਦੀ ਤੀ।
ਚੱਲ ਜਸਕਰਨ, ਤੂੰ ਵੀ ਖਿਲਾ ਦੇ ਹੁਣ।
ਚੱਲ ਚੱਲ ਬਾਈ, ਤੂੰ ਹੋ ਜਾ ਗੈਲ ਨੂੰ, ਤੂੰ ਹੋ ਜਾ ਮਨਜੀਤ, ਹੋ ਜਾ ਗੈਲ ਨੂੰ, ਚੱਲ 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 ਚੱਲ। ਇੱਧਰ ਆ ਤੂੰ, ਇਹ ਪਾਸੇ ਆ ਤੂੰ, ਇੱਧਰ ਆ। ਤੇ ਲਓ ਜੀ। ਹਾਂ, ਨਹੀਂ, ਚੱਲ ਠੀਕ ਹੈ।
ਆਹ ਚਾਕਲੇਟ।
ਕਿਮੂ ਖਾਣਾ ਹੀ ਨਹੀਂ ਨਾ, ਤਾਂ ਜਣੇ ਦਾ ਵੇਰ ਨਹੀਂ ਲੈ ਆ ਲੈ।
ਨਹੀਂ, ਉਹਨੇ ਖਾਣਾ ਨਹੀਂ। ਚੱਲ ਕੋਈ ਨਹੀਂ, ਬਾਅਦ ਚ ਪਾ ਕੇ ਦੇ ਦਿਓ।
ਆ ਦੇਖ ਤਾਂ।
ਹਾਂ, ਖਿਡੌਣੇ ਲੈ ਲਈ। ਚਲੋ ਜੀ, ਹੋਰ ਕਿਹਨੇ ਜਾਣਾ, ਜਾਓ ਫੋਟੋ ਕਰਾ ਲਓ।
ਉਹ ਆਪਣੇ ਨਾਮੀ ਦਾ ਪੂਰਾ ਖਾਣ ਲੱਗੀ ਹੋਈ ਹੈ।
ਹੌਲੀ ਹੌਲੀ ਆਰਾਮ ਤੇ। ਕੋਲ ਨੂੰ ਕਰ ਲਓ ਜੀ, ਕੋਲ ਨੂੰ ਕਰ ਲਓ, ਆਹ ਮੂਹਰੇ ਨੂੰ।
ਖਾਂਦਾ ਹੀ ਨਹੀਂ ਇਹਦਾ।
ਬਸ ਕੱਟਣ ਕੱਟਣ ਦਾ ਹੁੰਦਾ ਹੈ ਸ਼ੌਂਕ, ਬਸ ਖਾਣ ਦਾ ਨਹੀਂ ਹੈਗਾ।
ਲਾਗ ਨੂੰ ਹੋ ਜਾ ਤੂੰ, ਅੱਗੇ ਜਾ।
ਉਹਨੇ ਤਾਂ ਉਹੀ
ਡਰਨਾ ਇਹਦੇ ਕੁਛ।
ਚਾਕਲੇਟਾਂ ਕੱਢ ਰਿਹਾ ਇਹਦੇ ਵਿੱਚ ਦੀ।
ਐ ਨਹੀਂ।
ਆ ਕਿੱਦਾਂ ਜੀ? ਆ ਰਹਿਣ ਦੇ, ਰਹਿਣ ਦੇ, ਆ ਰਹਿਣ ਦੇ।
ਆ ਜਾਓ ਬਈ, ਆ ਜਾਓ, ਆ ਜਾਓ।
ਦੂਏ ਪਾਸੇ ਨੂੰ।
ਲਿਆ ਬਈ, ਫੇਰ ਖਾ ਦਈਏ। ਹੋਰ ਖਾਣਾ? ਖਾਣਾ ਨਾ?
ਸਿੰਮੂ ਤਾਂ ਖਾਊਗੀ। ਉਹ ਤਾਂ ਉਰਾ ਤੇ ਕੇਕ ਦਾ ਕਹਿੰਦਾ ਤਾਂ।
ਕੇਕ ਤੇ ਤਾਂ ਉਹ ਐਂ ਨੱਠ ਰਿਹਾ।
ਕੇਕ ਖਾਂਦਾ ਨਹੀਂ ਇਹਨੇ ਖਾਣ।
ਖਾਂਦੇ ਨਹੀਂ ਹੈਗੇ ਜੀ ਕਈ ਬੱਚੇ।
ਦੇਖ।
ਨਾ, ਇਹ ਤਾਂ ਖਾਂਦੇ ਨਹੀਂ ਉਹ। ਮਿੱਠਾ ਮਨਾ ਹੀ, ਕਹਿੰਦੇ ਮੈਨੂੰ, ਕਹਿੰਦਾ ਮਿੱਠਾ ਮੈਨੂੰ ਮਨਾ ਹੈ।
ਚਲੋ।
ਚਲੋ ਜੀ, ਚਲੋ।
ਉਹ ਰਹਿ ਗਏ ਸੀਗੇ ਮੈਨੂੰ ਲੱਗਦਾ ਪਿੱਛੇ।
ਚਲੋ।
ਅੱਛਾ।
ਚਲੋ, ਚਲੋ ਜੀ, ਚਲੋ ਜੀ। ਲਓ ਜੀ, ਪ੍ਰਮਾਤਮਾ ਲੰਬੀ ਉਮਰ ਕਰੇ ਲੜਕੀ ਦੀ, ਗੁੱਡੀਆ ਦੀ, ਛੋਟੀ ਜੀ ਦੀ। ਤੇ ਲਓ, ਚੱਕ ਲਓ ਇਹਨੂੰ ਹੁਣ ਮਨਜੀਤ, ਥੋੜਾ ਥੋੜਾ ਕਰਕੇ ਪਾ ਕੇ ਦੇ ਦਿਓ ਸਭ ਨੂੰ। ਲਓ ਜੀ, ਹੁਣ ਨਹੀਂ ਗੁੱਡੀਆ ਨੂੰ ਦੇਣਾ। ਹੈਂ, ਚੱਕ ਲਿਆ ਬਾਈ ਕੇਕ, ਹੁਣ ਨਹੀਂ ਮਿਲਣਾ ਗੁੱਡੀਆ ਨੂੰ। ਹੋਰ ਖਾਣਾ? ਖਾਣਾ ਹੋਰ? ਨਹੀਂ, ਹੁਣ ਨਹੀਂ ਮਿਲਣਾ ਤੈਨੂੰ, ਹੁਣ ਨਹੀਂ। ਹੈਂ, ਚੱਲ ਆਹ ਖਾ ਲੈ ਇੰਨਾ, ਆਹ ਦਿਖਾ ਵੀ ਪਿਆ। ਉਹ ਬੁਲਬੁਲੇ ਵੀ ਗਿਰ ਗਏ, ਉਹਦੇ ਗੈਲ ਵੀ ਖੇਲੋ। ਉਹ ਦੇਖ, ਆ ਗਏ ਬੁਲਬੁਲੇ, ਚੱਕ ਲੈ, ਚੱਕ ਲੈ। ਹੈਂ, ਗੁਬਾਰੇ ਆ ਗਏ, ਗੁਬਾਰੇ। ਜਸਕਰਨ, ਤੂੰ ਕਿੱਧਰ ਹੋਇਆ ਵਾ ਬੀਜੀ?
ਲਓ ਜੀ, ਪਰਮਾਤਮਾ ਗੁੜੀਆ ਦੀ ਉਮਰ ਲੰਬੀ ਕਰੇ ਜੀ, ਸਾਡੀ ਗੁੜੀਆ ਦੀ। ਸੋਹਣੀ ਜੀ, ਕਿਊਟ ਜੀ ਗੁੜੀਆ, ਕਿਊਟ ਜੀ, ਕਿਊਟ ਜੀ, ਕਿਊਟ ਜੀ ਗੁੜੀਆ। ਲਓ ਜੀ, ਚੱਲ ਪਿਆ ਕੰਮ ਤੇ ਸਾਰਾ ਕੁਛ ਕੰਮ ਕਾਰ ਕਹਿਣਾ ਉਹਦੇ ਗੈਲ ਹੋ ਕੇ ਨਿਬੜਵਾ ਤੇ। ਲਓ ਜੀ, ਹੁਣ ਸਾਨੂੰ ਦੋ ਆਗਿਆ, ਚੱਲੀਏ ਫਿਰ।
ਆਹ ਪੰਜਾਬੀ ਰਸੋਈ ਪੈਕ ਹੋ ਗਈ।
ਕਿਉਂ? ਹੈਂ? ਹਾਂ, ਤੇ ਗੱਲਬਾਤ ਉਹੀ ਆ ਗਈ ਕਿ ਨਹੀਂ ਵੀ ਕਹੇ ਨਹੀਂ ਕਰਦੇ ਇਹਨਾਂ ਦੇ ਮਨ ਦਾ ਕਿਆ ਕਰੇ। ਹੁਣ ਦੇਖ ਲੈ, ਉਰੇ ਤੇ ਡੱਬੇ ਪੰਜਾਬੀ ਰਸੋਈ ਪੈਕ ਕਰ ਲਈ ਕਹਿੰਦੇ।
ਹਾਂ। ਹੈਂ? ਤੁਸੀਂ ਕਹਿੰਦੇ ਅਸੀਂ ਰੋਟੀ ਖਾ ਕੇ ਤਾਂ ਜਾਣੀ, ਫਿਰ ਮੈਂ ਕਿਹਾ ਆਪਣੀ ਪੈਕ ਕਰਕੇ ਲੈ।
ਬਾਈ, ਇਹ ਪਤਾ ਕਿਆ ਗੱਲ ਹੈ ਜੀ, ਇਹਨਾਂ ਗੈਲ ਪ੍ਰੋਗਰਾਮ ਰੋਟੀ ਦਾ ਕਰਿਆ ਉਹ ਤਾਂ ਵੀ 3-4 ਵਜੇ ਉਹਨਾਂ ਨੇ ਆਉਣਾ ਏ, ਫਿਰ ਸ਼ਾਮ ਨੂੰ 6 ਵੱਜਣੇ, ਵੱਜ ਵੀ 6 ਗਏ ਜੀ, 6:30, ਤੇ ਰੋਟੀ ਪਾਣੀ ਦਾ ਕੰਮ ਕਰਿਆ ਵਾ ਤਾਂ ਅਸੀਂ ਕਿਹਾ ਬਾਈ ਖਾਣੀ ਤਾਂ ਅਸੀਂ ਹੈ ਨਹੀਂ, ਖਾਣੇ ਤਾਂ ਅਸੀਂ 8-9 ਵਜੇ। ਕਹਿੰਦੇ ਫਿਰ ਗੈਲ ਬੰਨ੍ਹ ਲਓ ਭਾਈ ਆਪਣੀ।
ਇਹ ਕਹਿੰਦੀ ਖਾ ਕੇ ਜਾਓ, ਮੈਂ ਕਿਹਾ ਖਾ ਤਾਂ ਹੁਣ।
ਨਾ ਬਾਈ, ਹੁਣ ਨਹੀਂ ਖਾਣੀ, ਦੇਖ ਸਮੋਸੇ ਖਾ ਲਏ, ਠੰਡੇ ਪੀ ਲਏ, ਬਿਸਕੁਟ, ਪਕੌੜੀਆਂ।
ਪੈਕ ਆ, ਉਹ ਕਰਦੇ ਆ, ਮਤਲਬ ਰੋਟੀ ਨਹੀਂ, ਸਬਜ਼ੀ, ਸਬਜ਼ੀ ਕਹਿੰਦੀ ਫਿਰ ਉਰੇ ਮੇਰੇ ਕੋਲ ਤਾਂ ਬਰਬਾਦ ਹੋਣੀ, ਅਸੀਂ ਤਾਂ ਤਿੰਨ ਜਾਣੇ ਆ ਵੀ।
ਅੱਛਾ।
ਪੈਕ ਕਰਕੇ ਲੈ ਜਾਓ ਆਪਣੀ, ਘਰ ਜਾ ਕੇ ਖਾ ਲਿਓ।
ਹਾਂ, ਚਲੋ ਐਂ ਕਰ ਲਓਗੇ, ਇਹ ਵੀ ਹੈ।
ਸਮੋਸੇ ਵਾਲਾ।
ਤੇ ਬਾਕੀ ਹੋਰ ਮਨਜੀਤ, ਉਧਰ ਪ੍ਰਿੰਸ ਉਹਨਾਂ ਨੂੰ ਵੀ ਕੱਢੋ ਫਿਰ ਬਾਈ, ਤੁਸੀਂ ਦੇਖ ਲੈ, ਮੈਂ ਹੁਣ ਉੱਠਿਆ ਵਾ, ਮੇਰਾ ਨਹੀਂ ਕੰਮ ਆਹ ਹੈ।
ਮੈਂ ਤਾਂ ਬਸ ਹਾਲ ਕਿੱਧਰ ਹੈ ਆਪਣੀ।
ਹੁਣ ਉਹਨਾਂ ਫੋਨ ਫੇਰ ਛੇੜ ਲਿਆ, ਮੈਂ ਤਾਂ ਕਹਿੰਦਾ ਉਹਨੂੰ ਫੋਨ ਕਰ ਲੈਂਦੇ, ਬਸ ਤੁਸੀਂ ਥੋੜਾ ਔਖਾ ਉਰੇ ਦਾ। ਲਓ ਜੀ, ਐਂ ਤਾਂ ਸਬਜ਼ੀਆਂ ਦੋ ਕਰ ਲੀਆਂ ਹੈਂ। ਹਾਂ ਬਈ ਗੁੱਡੀਆ, ਅਜੇ ਵੀ ਚੀਜ਼ੀ ਖਾਈ ਜਾਨਾ? ਬਸ ਬੰਦ ਕਰ ਦੇ ਪੁੱਤ, ਹੁਣ ਖਾਸਾ ਕੁਛ ਖਾ ਲਿਆ ਹਨਾ, ਹੁਣ ਬੰਦ ਕਰ ਦੇ, ਠੀਕ ਹੈ? ਰੱਜ ਗਿਆ ਨਾ?
ਇੱਚੇ ਕਰ ਦੇਣੀ।
ਮਨਜੀਤ ਚੱਲ ਫਿਰ, ਅਜੇ ਤੈਨੂੰ ਹੁਣ ਪਿੰਡ ਚੋਂ ਬਾਹਰ ਨਿਕਲਣਾ ਔਖਾ ਹੋ ਜਾਣਾ, ਅੰਦਰੇ ਘੁੰਮੀ ਜਾਣਾ ਆਪਾਂ ਨੇ। ਹੈਂ?
ਛੱਡ ਕੇ ਆਣਾ ਸਾਨੂੰ।
ਲਓ ਜੀ, ਕਹਿੰਦੇ ਰਸਤਾ ਵੀ ਤੁਸੀਂ ਗਲਤ ਆਏ, ਅਸੀਂ ਤੁਹਾਨੂੰ ਦੂਆ ਰਸਤਾ ਦੱਸੂਗੇ ਜਿਹੜਾ ਸਾਫ਼ ਵੀ ਹੈ, ਨਾਲੇ ਛੇਤੀ ਕਹਿੰਦੇ ਚਲੇ ਜਾਓਗੇ। ਚਲੋ ਆ ਵੀ ਕੰਮ ਵਧੀਆ ਹੋ ਗਿਆ ਹੈ ਕਿ ਨਹੀਂ ਮਨਜੀਤ? ਆ ਦਿਖਾਵਾਂ ਤੈਨੂੰ, ਦੇਖ, ਆ ਦੇਖ, ਹਨੇਰਾ ਦੇਖੋ ਜੀ ਕਿੰਨਾ ਹੋ ਗਿਆ। ਇਹ ਹੁਣ ਤੁਰਨੇ ਰਹੇ ਬਾਈ, ਇਹਨਾਂ ਨੇ ਉਹੀ ਗੱਲ ਕਹਿਣੀ ਕਰਦੇ, ਇਹਨਾਂ ਨੇ ਤਾਂ ਆਪਣੀ ਮਨ ਦੀ ਪਗਾਣੀ ਹੈ, ਬਸ ਜਿਹੜਾ ਕੰਮ ਆ ਉਹੀ ਕਰਨਾ। ਆ ਜਾਓ ਬਾਈ ਪ੍ਰਿੰਸ ਓਏ, ਆ ਜਾਓ ਕਰਨ, ਆ ਜਾਓ ਉੱਤ। ਚਲੋ ਚਲੋ, ਲੈ ਵੀ ਬੱਸ ਨਿਬੇੜੋ ਤੁਸੀਂ। ਐਂ ਕਰ ਬੁੱਗੇ, ਤੂੰ ਮਨਜੀਤ ਨੂੰ ਤੋਰ ਇੱਕ ਵਾਰੀ ਉਰੇ ਤੇ, ਫਿਰ ਕੰਮ ਸਾਰਾ ਹੋ ਜਾਣਾ, ਓਕੇ ਹੋ ਜਾਣਾ। ਐਂ ਤਾਂ ਕੁਛ ਨਹੀਂ ਬਣਨਾ ਹੈ ਜੀ। ਤਾਂ ਫੇਰ ਇਹ ਜ਼ਿਆਦਾ ਕਿਹੇ ਕਰਦੇ ਆ, ਕਹਿੰਦੇ ਤਲੀ ਵੀਆਂ ਚੀਜ਼ਾਂ ਖਰਾਬ ਕਰਦੀਆਂ ਹੁੰਦੀਆਂ ਮਨਜੀਤ।
ਮੈਂ ਤਾਂ ਖਾਇਆ ਨਹੀਂ।
ਨਾ, ਪਹਿਲਾਂ ਤੈਂ ਨਹੀਂ ਤੇ ਖਾਏ। ਹਾਂ, ਐਂ ਕਦੀ ਹੋ ਜਾਊਗਾ। ਲਓ ਜੀ, ਫੇਰ ਚੱਕ ਤਿਆ ਕੰਮ।
ਅਸੀਂ ਤਾਂ ਵੰਡਦੇ ਹੀ ਰਹਿ ਗਏ।
ਲਓ ਜੀ, ਆ ਪੈਕ ਵੀ ਹੋ ਗਿਆ। ਤੇ ਉਹ ਕੱਢੀਂ ਬਾਈ ਸੁਖਵਿੰਦਰ, ਜਾਈਂ ਕੱਢੀਂ ਆ, ਕਹਿ ਉਹਨਾਂ ਨੂੰ ਮਾੜਾ ਕਹਿ ਚੱਲੋ ਬਾਈ। ਜੇ ਕਹਦੇ ਹੁਣ ਪ੍ਰਿੰਸ ਨੂੰ ਕਹਿ, ਉਹਨਾਂ ਫੋਨ ਪਰ ਲੱਗਿਆ ਵਾ। ਦੇਖੋ, ਇੱਕ ਗੱਲ ਹੈ ਜੀ, ਪਰਮਾਤਮਾ ਦੀ ਕਿਰਪਾ ਨਾਲ ਸਾਡੀ ਛੋਟੀ ਜਿਹੀ ਜਵਾਕੜੀ ਦਾ ਹੈਪੀ ਬਰਥਡੇ ਮਨਾ ਹੋ ਗਿਆ ਜੀ। ਤੇ ਪਰਮਾਤਮਾ ਇਹਨੂੰ ਗੁੱਡੀਆ ਨੂੰ ਲੰਬੀ ਉਮਰ ਦੇਵੇ ਜੀ, ਸਾਡੇ ਵੱਲੋਂ ਅਰਦਾਸ ਹੈ ਜੀ ਪਰਮਾਤਮਾ ਅੱਗੇ। ਉਹ ਦੇਖੋ, ਐਂ ਜਦੀ ਨਾ ਪੁੱਤ।
ਲਓ ਜੀ, ਸਾਰੇ ਜਣੇ ਆ ਗਏ। ਇਹਨੂੰ ਬੰਦ ਕਰ ਬਾਈ, ਫੋਨ ਨੂੰ ਬੰਦ ਕਰ ਦੇ। ਚਲੋ ਜੀ, ਚਲੋ। ਲੈ ਵੀ ਹੋ ਗਏ ਸਾਰੇ। ਪ੍ਰਿੰਸ ਲੱਗਿਆ ਵਾ ਫੋਨ ਪਰ। ਚਲੋ ਜਾਂਦੇ ਵੇ ਕਰ ਲਈ ਪ੍ਰਿੰਸ, ਇੱਕ ਵਾਰੀ ਉਰੇ ਤੇ ਚੱਲੀਏ।
ਮੈਂ ਕਿਹਾ ਵੀ ਉਰੀ ਮਕਾ ਲੈ ਜਿਹੜਾ ਮਕਾਣਾ।
ਆਹੋ, ਨਹੀਂ ਜਾਂਦਾ ਵਾ, ਪਤਾ ਕਿਆ, ਇੱਕ ਵਾਰੀ ਉਰੇ ਤੇ ਤੁਰ ਹੋ ਜਾਵੇ, ਮੇਰਾ ਕਹਿਣ ਦਾ ਭਾਵ ਇਹ ਹੈ। ਲਓ ਜੀ, ਤੁਹਾਨੂੰ ਅੱਜ ਇੱਕ ਨਵਾਂ ਕੰਟੈਂਟ ਵੀ ਦੇ ਤਿਆ ਵੀ ਚਲੋ ਨਾਲੇ ਬਾਡੇ ਤਾਂ ਨਾਲੇ ਆਪਾਂ ਘੁੰਮ ਫਿਰ ਗਏ, ਨਾਲੇ ਏਰੀਆ ਦੇਖ ਲਿਆ, ਠੀਕ ਨਹੀਂ ਬਾਈ ਪ੍ਰਿੰਸ, ਹੈ ਕਿ ਨਹੀਂ?
ਚੱਲ ਐਂ ਤੇ ਅੱਗੇ ਨੂੰ ਉਲਝਣ ਬਾਜੀ ਨਹੀਂ ਰਹੂਗੀ।
ਹਾਂ, ਉਹ ਬਾਈ ਪੱਕਾ ਨਹੀਂ, ਜੇ ਮੈਂ ਇਕੱਲਾ ਆਉਂਗਾ ਮੈਂ ਤਾਂ ਉਲਝੂੰਗਾ, ਹੈ ਕਿ ਨਹੀਂ? ਅੱਜ ਬਾਈ ਕੋਈ ਸੌਖਾ ਜਿਹਾ ਰਸਤਾ ਹੈਗਾ? ਹੈਗਾ? ਬੋਲਦਾ ਤਾਂ ਤੂੰ ਢਿੱਲਾ ਜਿਹਾ ਨਾ ਹੈਗਾ। ਉਈਓ ਨਾ ਸਾਨੂੰ ਕੱਚੇ ਰਸਤੇ ਪਾ ਦੀ ਕਣਕਾਂ ਮਾਂ ਨੂੰ।
ਨਹੀਂ ਨਹੀਂ।
ਹਾਂ।
ਆ ਪੱਕੀ ਸੜਕ ਜਾਂਦੀ ਸਿੱਧੀ ਝਾਂਪਰ ਨੂੰ।
ਅੱਛਾ, ਝਾਂਪਰ ਤਾਂ ਸਾਡੇ ਕਿੰਨੀ ਵੀ ਅਸੀਂ ਛੋਟ ਜੇ ਹੋ ਗਏ ਪਹਿਲਾਂ ਵੀ ਕਿਹੜਾ ਝਾਂਪਰ ਹੈਂ। ਇੱਧਰ ਨੂੰ ਆ ਜਾਓ ਬਾਈ।
ਚਲੋ।
ਤੇ ਗੱਲਬਾਤ ਇਸ ਤਰ੍ਹਾਂ ਹੈ ਜੀ, ਲੋ ਹਨੇਰਾ ਵੀ ਹੋ ਗਿਆ, ਹੁਣ ਤੁਹਾਨੂੰ ਦਿਖਾ ਵੀ ਦੇ ਜੀ। ਦੇਖੋ ਹਨੇਰਾ ਹੋ ਗਿਆ ਵਾ, ਲਾਈਟਾਂ ਬਲ ਗਈਆਂ ਜੀ ਹੁਣ। ਤੇ ਹੁਣ ਆਪਾਂ ਚੱਲਦੇ ਹਾਂ ਜੀ। ਤੇ ਗੱਲਬਾਤ ਇਸ ਤਰ੍ਹਾਂ ਹੈ। ਹੋਰ ਬਾਈ ਮਨਜੀਤ, ਗਲ ਲੱਗ ਕੇ ਮਿਲ ਲਓ, ਇੱਕ ਵਾਰੀ ਮਿਲ ਲਓ, ਫਿਰ ਨਾ ਤੁਹਾਡੇ ਮਨ 'ਚ ਵਹਿਮ ਨਾ ਰਹੇ। ਇੱਕ ਵਾਰੀ ਦੋਏ ਜਣੇ ਮਿਲ ਲਓ ਐਨ ਗਲ ਲੱਗ ਕੇ ਐਂ ਹੀ।
ਸਮੋਸਾ ਖਾ ਲੈਣਾ।
ਨਾ ਨਾ, ਕੋਈ ਨਹੀਂ, ਸਮੋਸੇ ਕਾ, ਓਹੋ, ਫੇਰ ਸਮੋਸੇ ਗੱਲ, ਫੇਰ ਉਹੀ ਗੱਲ, ਸਮੋਸੇ ਗੱਲ ਕਿਆ ਲੱਗਿਆ ਹੁਣ?
ਫਿਰ ਉਹਨੇ ਦੂਆ ਚੱਕ ਲੈਣਾ ਜੀ ਮੈਂ ਖਵਾ ਕੇ।
ਅੱਛਾ।
ਇੱਕ ਹੋਰ ਚੱਕ ਕੇ ਚੱਲੂਗੀ।
ਅੱਛਾ, ਨਹੀਂ ਨਹੀਂ, ਆਹੀ ਰਹਿਣ ਦੇ ਤੇ ਹੱਥ ਮਸਮਾ ਉਹੀ ਰਹਿ ਚੱਲਣ ਦੇ ਗੱਡੀ ਤੱਕ। ਲਓ ਜੀ, ਮਿਲ ਗਿਲ ਲਏ ਤੇ ਚਲੋ ਹੁਣ ਚੱਲਦੇ ਜੀ। ਆਪਣਾ ਬਲੌਗ ਇੱਥੇ ਤੱਕ ਦਾ ਹੀ, ਮਿਲਦੇ ਕੱਲ ਕਿਸੇ ਹੋਰ ਨਵੇਂ ਬਲੌਗ ਵਿੱਚ, ਜਦ ਤੱਕ ਸਾਨੂੰ ਦਿਓ ਇਜਾਜ਼ਤ। ਹੁਣ ਤੁਸੀਂ ਫੁੱਲ ਵਾਚ ਤਾਂ ਕਰਿਆ ਬਲੌਗ, ਜੇ ਤੁਹਾਨੂੰ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਵੀ ਕਰ ਦਿਓ। ਸਾਡੇ ਵੱਲੋਂ ਬਾਏ ਬਾਏ, ਸਤਿ ਸ੍ਰੀ ਅਕਾਲ ਬੀਬਾ ਪਠਾਲ। ਬਾਏ ਤਾਂ ਐਂ ਕਰ ਰਹੇ ਵੀ ਜਿਕਣਾ ਕੱਲਾ ਮੈਂ ਚੱਲਿਆ, ਤੁਸੀਂ ਉਰੀ ਰਹਿਣਾ ਹੈ। ਕਮਾਲ ਦੀ ਗੱਲ ਹੈ ਤੁਹਾਡੇ ਵਾਲੀ।
ਆਪਾਂ ਜੁਨੀ ਦਾ ਛੱਡਿਆ ਨੇ।
ਹਾਂ, ਚਲੋ ਚਲੋ ਬਾਈ, ਐਂ ਹੋਈ ਜਾਣਾ, ਕਿਤੇ ਉਹੀ ਨਾ ਹੋਈ ਜਾਵੇ।
ਭਾਈ ਤੁਸੀਂ ਉੱਧਰ ਦੇ ਇੱਧਰ ਨੂੰ ਆ ਜਾਓ।
ਫਿਰ ਅਸੀਂ ਤੁਹਾਨੂੰ ਛੱਡਣਾ ਮੈਂ, ਤੁਸੀਂ ਸਾਨੂੰ ਸਾਰੀ ਰਾਤ ਐਂ ਹੀ ਨਿਕਲ ਜਾਣੀ। ਹਾਂਜੀ ਹਾਂ, ਫਿਰ ਅਸੀਂ ਉੱਥੇ ਤੇ ਕਹੂੰਗੇ ਗੈਲੇ ਚੱਲੋ, ਫਿਰ ਕੱਲ੍ਹ ਨੂੰ ਅਸੀਂ ਆਉਂਗੇ ਛੱਡਣ, ਠੀਕ ਨਹੀਂ? ਐਂ ਹੀ ਚੱਲੀ ਜਾਣਾ ਕੰਮ ਆਪਣਾ। ਤੇ ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।